ਹਾਂਜੀ, ਕੀ ਨਾਮ ਤੁਹਾਡਾ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ ਜੀ, ਕਿੱਥੋਂ ਆਏ ਹੋ?
ਰੋੜੀਕਪੂਰੇ ਤੋਂ ਆਇਆ ਜੀ, ਨਵਾਂ ਰੋੜੀਕਪੂਰਾ।
ਠੀਕ ਹੈ, ਹਾਂਜੀ।
ਇਹਦੇ ਵਿੱਚ ਨਾ ਬਹੁਤ ਬਹੁਤ ਮੇਰੇ ਹੱਥ ਵੇਖ ਜਮਾਂ ਖਤਮ ਹੋਏ ਪਏ ਸੀਗੇ। ਮੈਂ ਜਾਣੀ ਕਿ ਵਿਖਾਉਂਦਾ ਸੀਗਾ, ਮੈਂ ਨਾ ਵੀ ਮੈਨੂੰ ਆਰਾਮ ਆ ਜੂ। ਮੈਂ ਫਰੀਦਕੋਟ ਤੋਂ ਦਵਾਈ ਖਾਂਦਾ ਸੀ, ਮੈਡੀਕਲ ਤੋਂ। ਮੇਰਾ ਗੁਰਦਾ ਕੱਢਿਆ, ਪਿੱਤਾ ਵੀ ਕੱਢਿਆ, ਅਪੈਂਡਿਕਸ ਦਾ ਵੀ ਆਪਰੇਸ਼ਨ ਹੋਇਆ ਮੇਰਾ। ਤੇ ਉਹਨਾਂ ਨੇ ਕਿਤੇ ਤਾਂ ਲੋਸ਼ਨ ਦਿੰਦੇ ਸੀ ਮੈਨੂੰ 1100 ਵਾਲਾ ਤੇ ਕਿਤੇ ਐਕਟੀ ਦਿੱਤਾ ਸੀ ਉਹਨਾਂ 1500 ਵਾਲਾ। ਲੋਸ਼ਨ ਨਾਲ ਮੈਨੂੰ ਕੋਈ ਫਰਕ ਨਹੀਂ ਪਿਆ। ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ, ਡਾਕਟਰ ਸਾਹਿਬ, ਮੈਨੂੰ ਫਰਕ ਨਹੀਂ ਗਾ। ਤੇ ਮੈਨੂੰ ਕੋਈ ਉਹਦਾ ਵੀ ਚਮੜੀ ਵਾਲੇ ਨੂੰ ਵਿਖਾ ਲਾ। ਉਹਨਾਂ ਨੇ ਚਮੜੀ ਵਾਲੇ ਕੋਲੇ ਘੱਲਤਾ। ਚਮੜੀ ਵਾਲੇ ਨੇ ਮੇਰੇ ਉਹ ਲਾ ਕੇ ਸੀਸੇ ਜੇ ਵੇਖ ਕੇ ਉਹਨਾਂ ਨੇ ਟੂਬ ਲਿਖ ਦਿੱਤੀ। ਟੂਬ ਲਿਖ ਕੇ ਤੇ ਉਹ ਵੀ ਲਾਇਆ, ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਤੇ ਮੈਨੂੰ ਇੱਥੋਂ ਸਾਡੇ ਰਿਸ਼ਤੇਦਾਰ ਆਏ ਸੀਗੇ ਮੱਲਣ ਅੰਮ੍ਰਿਤਪਾਲ ਕੋਲੇ। ਉੱਥੋਂ ਮੈਨੂੰ ਦੱਸ ਪਈ ਤੂੰ ਉੱਥੇ ਜਾਏਗਾ। ਸਾਡੇ ਮਹਾਂਪੁਰਸ਼ ਵੀ ਸੀਗੇ ਨਿਰੰਕਾਰੀ ਡਾਕਟਰ ਸਰਕਾਰੀ 'ਚ। ਉਹਨੇ ਵੀ ਤੂੰ ਉੱਥੇ ਜਾ, ਉੱਥੋਂ ਤੈਨੂੰ ਫਾਇਦਾ ਹੋਊਗਾ। ਗੁਰਨਾਮ, ਤੂੰ ਉੱਥੇ ਜਾਂਦਾ ਰਿਹਾ, ਬਹੁਤ ਬਹੁਤ ਧੰਨਵਾਦ ਹੋਊਗਾ, ਫਾਇਦਾ ਹੋ ਜਾਊਗਾ ਤੇਰਾ। ਇੱਥੇ ਆਇਆ ਮੈਂ ਤੇ ਮੇਰੇ ਹੱਥ ਆਵੇ ਪੈਰ ਵੀ ਮੇਰੇ ਹੁਣ ਸਾਫ਼ ਆ। ਮੇਰੇ ਪੈਰ ਤਾਂ ਤੁਰਿਆ ਨਹੀਂ ਜਾਂਦਾ ਸੀ ਮੇਰੇ ਤੋਂ, ਕਿੱਡੀਆਂ ਕਿੱਡੀਆਂ ਭੌਰੀਆਂ ਵੇਖ, ਹਲੇ ਵੀ ਨਿਸ਼ਾਨ ਹੈਗੇ ਉਹਨਾਂ ਦੇ, ਯਾਨੀ ਕਿ ਇੱਧਰ ਪੈਰ ਵੀ ਆ ਵੇਖ, ਆਵੇ ਹਲੇ ਨਿਸ਼ਾਨ ਹੈਗੇ ਆ, ਯਾਨੀ ਕਿ ਸਾਫ਼ ਹੋ ਗਏ ਮੇਰੇ ਪੈਰ। ਮੈਂ ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਡਾਕਟਰ ਸਾਹਿਬ ਦਾ, ਵੀ ਮੇਰੀ ਜ਼ਿੰਦਗੀ ਅੱਧੀ ਤੋਂ ਜ਼ਿਆਦਾ ਇਹਨਾਂ ਨੇ ਬਖਸ਼ੀ। ਮੈਂ ਬਹਿ ਗਿਆ ਸੀ ਘਰੇ। ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਇਹਨਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਕਰੇ ਤੇ ਬਾਹਲਾ ਬਾਹਲਾ ਦੇਵੇ।